ਸ਼ਲੋਕ ਮਰਦਾਨਾ। ਕਲ ਕਲ ਵਾਲੀ ਕਾਮ ਮਦ ਮਨੁਆ ਪੀਵਨ ਹਾਰ। ਕ੍ਰੋਧ ਕਟੋਰੀ ਮੋਹ ਭਰੀ ਪਿਲਾਵਾ ਅਹੰਕਾਰ। ਮਜਲਸ ਕੂੜੇ ਲਬ ਕੀ ਪੀ ਪੀ ਹੋਏ ਖੁਆਰ। ਕਰਨੀ ਲਾਹਣ ਸਤ ਗੁੜ ਸੱਚ ਸਰਾ ਕਰ ਸਾਰ। ਗੁਣ ਮੰਡੇ ਕਰ ਸੀਲ ਘਿਓ ਸਰਮ ਮਾਸ ਆਹਾਰ। ਗੁਰਮੁਖ ਪਾਈਐ ਨਾਨਕਾ ਖਾਧੈ ਜਾਏ ਵਿਕਾਰ। ਮਰਦਾਨਾ। ਕਾਇਆ ਲਾਹਣ ਆਪ ਮਦ ਮਜਲਸ ਤ੍ਰਿਸ਼ਨਾ ਧਾਤ। ਮਨਸਾ ਕਟੋਰੀ ਕੂੜ ਭਰੀ ਪਿਲਾਏ ਜਮ ਕਾਲ। ਇਤ ਮਦ ਪੀਤੇ ਨਾਨਕਾ ਬਹੁਤੇ ਖਟੀਐ ਵਿਕਾਰ। ਗਿਆਨ ਗੁੜ ਸਲਾਹ ਮੰਡੇ ਭਉ ਮਾਸ ਆਹਾਰ। ਨਾਨਕ ਇਹ ਭੋਜਨ ਸੱਚ ਹੈ, ਸਚ ਨਾਮ ਆਧਾਰ। ਕਾਇਆ ਲਾਹਣ ਆਪ ਮਦ ਅੰਮ੍ਰਿਤ ਤਿਸ ਕੀ ਧਾਰ। ਸਤ ਸੰਗਤ ਸਿਉ ਮੇਲਾਇਓ, ਸਤ ਸੰਗਤ ਸਿਉ ਮੈਲਾਪ ਹੋਏ, ਲਿਵ ਕਟੋਰੀ ਅੰਮ੍ਰਿਤ ਭਰੀ ਪੀ ਪੀ ਕਟੇ ਵਿਕਾਰ। ਪੌੜੀ। ਆਪੇ ਸੁਰ ਨਰ ਗਣ ਗੰਧਰਬਾ, ਆਪੇ ਖਟ ਦਰਸ਼ਨ ਕੀ ਬਾਣੀ। ਆਪੇ ਸਿਵ ਸ਼ੰਕਰ ਮਹੇਸਾ, ਆਪੇ ਗੁਰਮੁਖ ਅਕਥ ਕਹਾਣੀ। ਆਪੇ ਜੋਗੀ ਆਪੇ ਭੋਗੀ ਆਪੇ ਸੰਨਿਆਸੀ ਫਿਰੇ ਬਿਬਾਣੀ। ਆਪੇ ਨਾਲ ਗੋਸ਼ਟ ਆਪ ਉਪਦੇਸੇ, ਆਪੇ ਸੁਘੜ ਸਰੂਪ ਸਿਆਣੀ। ਆਪਣਾ ਚੋਜ ਕਰ ਵੇਖੇ ਆਪੇ, ਆਪੇ ਸਭਨਾ ਜੀਆਂ ਕਾ ਹੈ ਜਾਣੀ। ਮਹੱਲਾ ਪਹਿਲਾ। ਕਲੀ ਅੰਦਰ ਨਾਨਕਾ ਜਿਨਾ ਕਾ ਅਵਤਾਰ। ਪੁੱਤ ਜਨੂਰਾ ਧੀ ਜਨਿਊਰੀ ਜੋਰੂ ਜਿਨਾ ਕਾ ਸਿਕਦਾਰ। ਮਹੱਲਾ ਪਹਿਲਾ। ਹਿੰਦੂ ਮੂਲੇ ਭੁੱਲੇ ਅਖੁੱਟੀ ਜਾਹੀ, ਨਾਰਦ ਕਹਿਆ ਜੇ ਪੂਜ ਕਰਾਹੀ। ਅੰਧੇ ਗੂੰਗੇ ਅੰਧ ਅੰਧਾਰ, ਪਾਥਰ ਲੇ ਪੂਜੋਏ ਮੁਗਧ ਅਗਵਾਰ। ਉਹ ਜਾਂ ਆਪ ਡੂਬੇ ਤੁਮ ਕਹਾਂ ਤਰਨਹਾਰ। ਪੌੜੀ। ਸਭ ਕੇਹੋ ਤੇਰੇ ਵਸ ਹੈ ਤੂੰ ਸੱਚਾ ਸਾਹੋ।
ਭਗਤ ਰਤੇ ਰੰਗ ਏਕ ਕੈ ਪੂਰਾ ਵੇਸਾਹੋ। ਅੰਮ੍ਰਿਤ ਭੋਜਨ ਨਾਮ ਹਰ ਰਜ ਰਜ ਜਨ ਖਾਹੋ। ਸਭ ਪਦਾਰਥ ਪਾਇਨ ਸਿਮਰਨ ਸਚ ਲਾਹੋ। ਸੰਤ ਪਿਆਰੇ ਪਾਰਬ੍ਰਹਮ ਨਾਨਕ ਹਰ ਅਗੰਮ ਅਗਾਹੋ। ਸ਼ਲੋਕ ਮਹੱਲਾ ਤੀਜਾ। ਸਭ ਕਿਛ ਹੁਕਮ ਆਵਦਾ, ਸਭ ਕਿਛ ਹੁਕਮੇ ਜਾਏ। ਜੇ ਕੋ ਮੂਰਖ ਆਪੋ ਜਾਣੈ, ਅੰਧਾ ਅੰਧ ਕਮਾਏ। ਨਾਨਕ ਹੁਕਮ ਕੋ ਗੁਰਮੁਖ ਬੂਝੈ, ਜਿਸਨੂੰ ਕਿਰਪਾ ਕਰੇ ਰਜਾਏ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਇਸ ਜੋਗੀ ਤਿਸ ਜੋਗੀ ਕੀ ਨਗਰੀ ਸਭ ਕੋ ਵਸੈ, ਭੇਖੀ ਜੋਗ ਨਾ ਹੋਏ। ਨਾਨਕ ਐਸਾ ਬਿਰਲਾ ਕੋ ਜੋਗੀ, ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਉਪਾਇਨ ਆਪੇ ਆਧਾਰ, ਆਪੇ ਸੂਖਮ ਭਾਲੀਐ ਆਪੇ ਪਾਸਾਰ। ਆਪ ਇਕਾਤੀ ਹੋਏ ਰਹੇ ਆਪੇ ਬੜ ਪਰਵਾਰ। ਨਾਨਕ ਮੰਗੇ ਨਾਮ, ਨਾਨਕ ਮੰਗੇ ਦਾਨ ਹਰ ਸੰਤਾਂ ਰੈ ਨਾਰ। ਹੋਰ ਦਾਤਾਰ ਨਾ ਸੁਝਈ ਤੂੰ ਦੇਵਨ ਹਾਰ। ਆਪੇ ਸੂਖਮ ਭਾਲੀਐ ਆਪੇ ਪਾਸਾਰ। ਆਪ ਇਕਾਤੀ ਹੋਏ ਰਹੇ ਆਪੇ ਬੜ ਪਰਵਾਰ। ਨਾਨਕ ਮੰਗੇ ਨਾਮ ਦਾਨ, ਨਾਨਕ ਮੰਗੇ ਦਾਨ ਹਰ ਸੰਤਾਂ ਰੈ ਨਾਰ। ਹੋਰ ਦਾਤਾਰ ਨਾ ਸੁਝਈ ਤੂੰ ਦੇਵਨ ਹਾਰ।